ਸਤਿ ਸ੍ਰੀ ਅਕਾਲ ਜੀ। ਅੱਜ ਦੇ ਤੇਤੀ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਕੁੜੀਆਂ ਤੇ ਮੁੰਡਿਆਂ ਦੇ, ਜਿਹਦੇ ਵਿੱਚੋਂ ਪੰਜਾਬ ਤੋਂ ਵੀਹ ਰਿਸ਼ਤੇ ਨੇ, ਅਮਰੀਕਾ ਤੋਂ ਇੱਕ ਰਿਸ਼ਤਾ, ਕੈਨੇਡਾ ਤੋਂ ਛੇ ਰਿਸ਼ਤੇ, ਆਸਟ੍ਰੇਲੀਆ ਤੋਂ ਇੱਕ ਰਿਸ਼ਤਾ, ਦੁਬਈ ਤੋਂ ਦੋ ਰਿਸ਼ਤੇ, ਯੂਰਪ ਕੰਟਰੀ ਤੋਂ ਜਿਹੜੇ ਹੈਗੇ ਦੋ ਰਿਸ਼ਤੇ ਅਤੇ ਕੁਵੈਤ ਤੋਂ ਇੱਕ ਰਿਸ਼ਤਾ ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਅੱਜ ਤੋਂ ਅੱਜ ਦੀ ਜਿਹੜੀ ਲਿਸਟ ਆਪਾਂ ਸਟਾਰਟ ਕਰਦੇ ਹਾਂ। ਅਤੇ ਬਾਕੀ ਜਿਹੜੇ ਭੈਣ ਭਰਾ ਪਹਿਲਾਂ ਜੁੜੇ ਹੋਏ ਨੇ, ਸਾਰਿਆਂ ਨੂੰ ਪਤਾ ਹੀ ਹੈ, ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ 'ਚ ਲਿਖਿਆ ਹੁੰਦਾ, ਡਾਇਰੈਕਟ ਨੋਟ ਕਰਕੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਅਤੇ ਨਵੇਂ ਨੋਟ ਕਰ ਲਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ। ਪਹਿਲਾ ਰਿਸ਼ਤਾ ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਜੀ ਮੁੰਡਾ, ਪੜ੍ਹਾਈ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ ਅਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਪਲੱਸ ਹੈ, ਕਾਸਟ ਸੈਣੀ, ਗੋਤ ਮੁੱਦ, ਡੇਟ ਆਫ ਬਰਥ ਜਿਹੜਾ ਇੱਕ ਗਿਆਰਾਂ ਤਰਾਨਵੇਂ ਦਾ ਜੀ। ਪੰਜ ਕਿੱਲੇ ਜ਼ਮੀਨ ਆ ਜੀ, ਘਰ ਦੀ ਜ਼ਮੀਨ ਆ ਅਤੇ ਪੱਚੀ ਕਿੱਲਿਆਂ ਦੀ ਜਿਹੜੀ ਖੇਤੀਬਾੜੀ ਕਰਦੇ ਨੇ। ਕੁੜੀ ਪੜ੍ਹੀ ਲਿਖੀ ਹੋਵੇ, ਦੁਆਬਾ ਏਰੀਏ ਨੂੰ ਜਿਹੜੀ ਪਹਿਲ ਹੈ ਅਤੇ ਕੁੜੀ ਪੜ੍ਹੀ ਲਿਖੀ ਹੋਵੇ ਅਤੇ ਦੁਆਬਾ ਏਰੀਏ ਨੂੰ ਪਹਿਲ ਹੈ। ਅਤੇ ਲਾਲ ਪੱਟੀ ਦੇ ਵਿੱਚ, ਜਿਵੇਂ ਪਹਿਲਾਂ ਕਿਹਾ ਮੈਂ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਸਰਸਾ ਹਰਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ, ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਕੁੜੀ ਅਤੇ government job, R N registered nurse ਹੈ, ਗੌਰਮੈਂਟ ਜੋਬ ਹੈ, ਕੈਨੇਡਾ ਵਰਕ ਪਰਮਿਟ 'ਤੇ। ਮੁੰਡਾ ਗੁਰਸਿੱਖ ਸੋਹਣਾ ਹੋਵੇ, ਕੈਨੇਡਾ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ, ਲਗਭਗ ਵੀਹ ਕਿੱਲੇ ਦੇ ਲਗਭਗ ਜਿਹੜੀ ਜ਼ਮੀਨ ਹੋਵੇ ਅਤੇ ਇੰਜੀਨੀਅਰਿੰਗ ਜਾਂ ਡਾਕਟਰ ਲਾਈਨ ਨੂੰ ਜਿਹੜੀ ਪਹਿਲ ਹੈ। ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦੀ ਲਿਖਿਆ ਹੋਇਆ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕਈ ਭੈਣ ਭਰਾ ਕਹਿੰਦੇ ਆ ਕਿ ਜੋ ਹੇਠਾਂ ਰੈੱਡ ਪੱਟੀ 'ਚ ਨੰਬਰ ਹੈ ਉਹ ਥੋੜ੍ਹਾ ਟਾਈਮ ਰਹਿੰਦਾ, ਆਪਾਂ ਕੋਸ਼ਿਸ਼ ਰੱਖਾਂਗੇ ਜ਼ਿਆਦਾ ਟਾਈਮ ਅਤੇ ਬਾਕੀ ਉਹਦੀ ਸਕਰੀਨ ਸ਼ੋਟ ਲੈ ਲਿਆ ਕਰੋ, ਸਕਰੀਨ ਸ਼ੋਟ ਦੇ ਨਾਲ ਜਿਹੜਾ ਬਾਅਦ ਦੇ ਵਿੱਚ ਪਰਿਵਾਰ ਨਾਲ ਸੰਪਰਕ ਕਰ ਲਿਆ ਕਰੋ ਅਤੇ ਪਹਿਲਾਂ ਨੇ ਸਾਰੇ ਰਿਸ਼ਤੇ ਨੋਟ ਕਰ ਲਓ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ M C A master of computer application ਦੀ ਕੀਤੀ ਹੋਈ ਹੈ, ਭੈਣ ਆ ਕੋਈ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, ਡੇਟ ਆਫ ਬਰਥ ਤੀਹ ਇੱਕ ਤਰਾਨਵੇਂ ਦਾ, ਸ਼ੋਰੂਮ ਪਲੋਟ ਦਸ ਬਾਏ ਸੱਠ ਦਾ ਅਤੇ ਕਮਰਸ਼ੀਅਲ ਰੋਡ ਪਟਿਆਲਾ ਸਿਟੀ ਦੇ ਅੰਦਰ ਅਤੇ ਅੱਠ ਕਿੱਲੇ ਜ਼ਮੀਨ ਹੈ ਜੀ, ਸਾਢੇ ਛੇ ਕਿੱਲੇ ਜਿਹੜੀ ਪਿੰਡ ਹੈ, ਡੇਢ ਕਿੱਲਾ ਮੇਨ ਰੋਡ ਦੇ ਉੱਪਰ ਹੈ। ਪਿਤਾ ਜੇ ਈ ਰਿਟਾਇਰਡ ਨੇ, ਡੇਢ ਕਰੋੜ ਦੀ ਜਿਹੜੀ ਕੋਠੀ ਸਿਟੀ ਦੇ ਵਿੱਚ ਪਾਈ ਹੋਈ ਹੈ ਅਤੇ ਇੱਕ ਕੋਠੀ ਪਿੰਡ ਦੇ ਵਿੱਚ ਹੈ ਅਤੇ ਵਰਕਿੰਗ ਇਨ ਫਾਈਨਾਂਸ ਕੰਪਨੀ ਦੇ ਵਿੱਚ ਕੰਪਨੀ ਹੈ ਅਤੇ ਮੁੰਡਾ ਸੁੱਧ ਵੈਸ਼ਨੂੰ ਹੈ ਜੀ, ਕੁੜੀ ਐਜੂਕੇਟਡ, ਪ੍ਰਾਈਵੇਟ ਜਾਂ ਗੌਰਮੈਂਟ ਜੋਬ ਕਰਦੀ ਹੋਵੇ, ਸੁੰਦਰ ਹੋਵੇ। ਪਟਿਆਲਾ ਸੰਗਰੂਰ ਨੂੰ ਪਹਿਲ ਆ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਐਮ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਇੱਕ ਮੈਰਿਡ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ ਦੀ, ਡੇਟ ਆਫ ਬਰਥ ਸਤਾਈ ਸੱਤ ਸਤਾਨਵੇਂ ਦਾ ਜੀ। ਕੰਮ ਗੌਰਮੈਂਟ ਜੋਬ ਇੰਡੀਅਨ ਆਰਮੀ ਦੇ ਵਿੱਚ, ਪੰਦਰਾਂ ਕਿੱਲੇ ਜ਼ਮੀਨ ਆ ਹਾਈਵੇ ਦੇ ਉੱਪਰ। ਇੰਡੀਅਨ ਆਰਮੀ ਦੇ ਵਿੱਚ ਆ ਜੀ ਮੁੰਡਾ ਅਤੇ ਪੰਦਰਾਂ ਕਿੱਲੇ ਜ਼ਮੀਨ ਹਾਈਵੇ ਦੇ ਉੱਪਰ ਹੈ। ਕੁੜੀ ਦਾ ਕੱਦ ਜਿਹੜਾ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ, ਪੜ੍ਹੀ ਲਿਖੀ ਹੋਵੇ ਅਤੇ ਮੋਗਾ ਫਰੀਦਕੋਟ ਜ਼ਿਲ੍ਹੇ ਨੂੰ ਜਿਹੜੀ ਪਹਿਲ ਹੈ ਅਤੇ ਕੋਈ ਇਹਨਾਂ ਦੀ ਜਿਹੜੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੁੰਦਾ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਕੌਮ ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਖੱਤਰੀ ਗੇ ਗੋਤ ਮਹਿਤਾ, ਡੇਟ ਆਫ ਬਰਥ ਉੱਨੀ ਛੇ ਛਿਆਨਵੇਂ ਦੀ ਹੈ ਜੀ ਅਤੇ ਡਿਪਾਰਟਮੈਂਟ ਸਟੋਰ ਅਤੇ ਦਸ ਕਿੱਲੇ ਜਿਹੜੀ ਜ਼ਮੀਨ ਹੈ। ਕੁੜੀ ਖੱਤਰੀ ਸਿੱਖ ਜਾਂ ਜੱਟ ਸਿੱਖ ਹੋਵੇ, ਐਮ ਬੀ ਮਾਫ, marriage bureau ਵਾਲੇ ਭਾਈ ਮਾਫ, ਇਹਨਾਂ ਨੂੰ ਫੋਨ ਨਾ ਲਾਇਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਸੈਣੀ, ਗੋਤ ਹੰਸੀ, ਡੇਟ ਆਫ ਬਰਥ ਪੱਚੀ ਤਿੰਨ ਪਚਾਨਵੇਂ ਦਾ ਜੀ। ਕੰਮ ਗੌਰਮੈਂਟ ਜੋਬ ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ ਅਤੇ ਕੁੜੀ ਪੜ੍ਹੀ ਲਿਖੀ ਹੋਵੇ, ਉਪਕਾਸਟ ਵਿਚਾਰਨਯੋਗ ਹੈ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਅਤੇ ਹੋਟਲ ਮੈਨੇਜਮੈਂਟ ਦਾ ਜਿਹੜਾ ਕੋਰਸ ਕੀਤਾ ਹੋਇਆ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਆਹਲੂਵਾਲੀਆ, ਗੋਤ ਕਪੂਰ, ਡੇਟ ਆਫ ਬਰਥ ਪੰਜ ਸੱਤ ਇਕਾਨਵੇਂ ਦਾ ਜੀ। ਕੰਮ ਅਬੂ ਧਾਬੀ ਦੇ ਵਿੱਚ ਹੋਟਲ ਮੈਨੇਜਰ ਹੈ ਜੀ ਅਤੇ ਕੁੜੀ ਵਧੀਆ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਮੰਗ ਕੋਈ ਨਹੀਂ, ਨਸ਼ਾ ਪੱਤਾ ਕੋਈ ਨਹੀਂ। ਘਰ ਦੇ ਵਿੱਚ ਪਿਓ ਪਾਪਾ ਮਾਂ ਦੀ ਜਿਹੜੀ ਮਤਲਬ ਪਿਓ ਹੈ, ਮਾਂ ਦੀ ਵੀਹ ਸਾਲ ਪਹਿਲਾਂ ਜਿਹੜੀ ਡੈਥ ਹੋ ਗਈ ਸੀ। marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ, ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਚੀਜ਼ ਹੋਰ ਜੀ, ਜਿੰਨੇ ਵੀ ਰਿਸ਼ਤੇ ਕਰਵਾਉਣੇ ਹੋ ਜਾਂ ਤੁਸੀਂ ਗੱਲਬਾਤ ਕਰਦੇ ਹੋ, ਆਪਣੀ ਰਿਸਪੋਂਸੀਬਿਲਟੀ 'ਤੇ ਦੇਖ ਰੇਖ ਕਰਕੇ ਫਿਰ ਰਿਸ਼ਤੇ ਦੀ ਗੱਲਬਾਤ ਕਰਿਆ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਜੀਰਕਪੁਰ ਜੀਰਕਪੁਰ ਮੋਹਾਲੀ ਤੋਂ ਹੈ ਜੀ। ਪੜ੍ਹਾਈ ਬੀਟੈਕ ਐਮ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਇੱਕ inch, caste Lubana Sikh, date of birth ਗਿਆਰਾਂ ਗਿਆਰਾਂ ਬਾਨਵੇਂ ਦੀ ਹੈ ਜੀ। ਕੰਮ Amazon at Gurgaon as team lead ਕਰ ਰਿਹਾ ਮੁੰਡਾ ਅਤੇ ਕੁੜੀ educated, working as working and well mannered ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਕੰਪਿਊਟਰ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ ਅਤੇ ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਨਾਈ ਸਿੱਖ ਹੈ ਜੀ, ਡੇਟ ਆਫ ਬਰਥ ਸੱਤ ਪੰਜ ਪਚਾਨਵੇਂ ਦਾ ਜੀ, ਕੰਮ ਗ੍ਰੈਜੂਏਸ਼ਨ, ਕੰਪਨੀ ਦੇ ਵਿੱਚ ਜੋਬ ਕਰਦਾ ਅਤੇ ਰਿਸ਼ਤਾ ਜਿਹੜੀ ਕੁੜੀ ਕੈਨੇਡਾ ਵਿਦ ਆਈਲੈਟਸ, ਇਹ ਪਰਿਵਾਰ ਨਾਲ ਗੱਲ ਕਰ ਲਿਓ ਖੁੱਲ੍ਹ ਕੇ। ਕੁੜੀ ਇਹਨਾਂ ਨੇ ਲਿਖਾਇਆ ਕੁੜੀ ਕੈਨੇਡਾ ਵਿਦ ਆਈਲੈਟਸ ਕਿਸ ਤਰ੍ਹਾਂ ਹੈ ਨਾ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਕਪੂਰਥਲਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਟੈਕ ਆ, ਸੀ ਈ ਸੀ ਈ। ਕਮੈਂਟ ਕਰਕੇ ਜ਼ਰੂਰ ਦੱਸਿਓ, ਬੀਟੈਕ ਤਾਂ ਪਤਾ ਹੈ, ਈ ਸੀ ਈ ਕੀ ਹੁੰਦਾ ਹੈ ਨਾ, ਇਹ ਜ਼ਰੂਰ ਕਮੈਂਟਾਂ 'ਚ ਦੱਸਿਓ। ਅਤੇ ਭੈਣ ਕੋਈ ਨਹੀਂ, ਭਰਾ ਦੋ ਕੈਨੇਡਾ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਕਬੀਰ ਪੰਥੀ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੰਮ ਕੈਨੇਡਾ ਪੀ ਆਰ ਹੈ ਜੀ ਕੁੜੀ ਅਤੇ ਬੈਂਕ ਜੋਬ ਦੇ ਵਿੱਚ ਕੈਨੇਡਾ ਪੀ ਆਰ ਆ ਅਤੇ ਉੱਥੇ ਬੈਂਕ ਦੀ ਜਿਹੜੀ ਜੋਬ ਕਰਦੀ ਹੈ ਕੁੜੀ। ਮੁੰਡਾ ਸੋਹਣਾ ਹੋਵੇ, ਬਰਾਬਰ ਦੀ ਯੋਗਤਾ ਰੱਖਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਸ਼ਰਮਾ, ਪਤਾ ਹਰਿਆਣਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਐਡਵੋਕੇਟ ਹੈ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਪਰਾ ਪਰਾਸ਼ਰ ਕਲਾਂ ਅਤੇ ਨੌ ਗਿਆਰਾਂ ਬਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ, ਕੰਮ ਵੀਹ ਕਿੱਲੇ ਜ਼ਮੀਨ ਹੈ ਜੀ, ਫਾਦਰ ਸਾਹਿਬ ਈ ਟੀ ਓ ਰਿਟਾਇਰਡ ਨੇ। ਕੁੜੀ ਐਜੂਕੇਟਡ ਅਤੇ ਸਮਾਰਟ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਸੀ ਏ ਕੀਤੀ ਹੋਈ ਹੈਗੀ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ ਗੋਤ, ਡੇਟ ਆਫ ਬਰਥ ਜਿਹੜੀ ਡੇਟ ਆਫ ਬਰਥ ਅਠਾਰਾਂ ਸੱਤ ਛਿਆਸੀ ਦੀ ਹੈ ਜੀ, ਕੰਮ ਸੱਤ ਕਿੱਲੇ ਜ਼ਮੀਨ, ਓਨਿੰਗ ਵਰਕ ਐਂਡ ਐਗਰੀਕਲਚਰ ਦੀ ਜਿਹੜੀ ਮੈਰਿਜ ਸਟੇਟਸ ਵਿਡੋ ਹੈ, ਮਤਲਬ ਘਰਵਾਲੀ ਦੀ ਡੈਥ ਹੋ ਗਈ ਸੀ। ਬਾਕੀ ਪਰਿਵਾਰ ਨਾਲ ਗੱਲਬਾਤ ਕਰ ਲਿਓ। ਕੁੜੀ ਨੋਰਮਲ ਪੜ੍ਹੀ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਯੂਰਪ ਕੰਟਰੀ ਦੇ ਵਿੱਚੋਂ ਜੀ। ਨਾਮ ਸਿੰਘ, ਪਤਾ ਖੰਨਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਲ ਐਲ ਬੀ ਕੀਤੀ ਹੋਈ ਹੈ ਅਤੇ ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸੇਖੋਂ, ਡੇਟ ਆਫ ਬਰਥ ਫਰਵਰੀ ਉੱਨੀ ਸੌ ਬਾਨਵੇਂ ਦੀ ਹੈ ਜੀ। ਕੰਮ ਗੌਰਮੈਂਟ ਜੋਬ, ਯੂਰਪੀਅਨ ਜੰਮਪਲ ਹੈ ਮੁੰਡਾ, ਉੱਥੋਂ ਦੇ ਜੰਮਪਲ ਹੈ ਅਤੇ ਗੌਰਮੈਂਟ ਜੋਬ 'ਤੇ ਉੱਥੇ, ਅਤੇ ਪੜ੍ਹੀ ਲਿਖੀ ਅਤੇ ਸੋਹਣੀ, ਲੰਮੀ, ਸਿਆਣੀ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ। ਕੁੜੀ ਵੈਜੀਟੇਰੀਅਨ ਟੇਰੀਅਨ ਹੋਵੇ ਅਤੇ ਮੰਗ ਇਹਨਾਂ ਦੀ ਪਰਿਵਾਰ ਦੀ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, WhatsApp number, ਅਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਾਂ ਡਾਇਰੈਕਟ ਕਾਲ ਜਾਂ ਕੰਟਰੀ ਕੋਡ ਲਗਾ ਕੇ WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਦੀ, ਕੰਮ ਦਸ ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ, ਕੈਨੇਡਾ ਸਿਟੀਜ਼ਨ ਹੈ ਜੀ ਮੁੰਡਾ ਅਤੇ ਵੀਹ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦੇ ਹੈ।
ਕੈਨੇਡਾ ਆਪਣਾ ਜਿਹੜਾ ਵਧੀਆ ਕਾਰੋਬਾਰ ਹੈ, ਇੰਡੀਆ ਦੇ ਵਿੱਚ, ਇੰਡੀਆ ਅਤੇ ਕੈਨੇਡਾ ਦੇ ਵਿੱਚ ਆਪਦੇ ਵਧੀਆ ਘਰ-ਬਾਰ ਨੇ ਅਤੇ ਕੁੜੀ ਐਨ ਆਰ ਆਈ ਨੂੰ ਪਹਿਲ ਹੈ ਜਾਂ ਇੰਡੀਆ ਹੋਵੇ। ਇੰਡੀਆ ਜੇ ਕੁੜੀ ਤਾਂ ਨਰਸਿੰਗ ਕਰੀ ਹੋਵੇ ਅਤੇ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਟੈਕ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਟਾਕ ਸੱਤਰੀ ਹੈ ਜੀ, ਸਿੱਖ ਟਾਕ ਸੱਤਰੀ ਕਸ਼ੱਤਰੀ ਅਤੇ ਤੇਰ੍ਹਾਂ ਪੰਜ ਚੁਰਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ ਜੀ। Settled in Perth airport in Australia ਦੇ ਵਿੱਚ ਮੁੰਡਾ ਵਧੀਆ ਸੈਟਲਡ ਹੈ। ਨੱਬੇ ਤੋਂ ਸਤਾਨਵੇਂ ਹਜ਼ਾਰ ਉੱਥੋਂ ਦਾ ਜਿਹੜਾ ਡਾਲਰ ਹੈ ਜਾਂ ਉੱਥੋਂ ਜਿਹੜੀ ਕਰੰਸੀ ਹੈ, ਉਹ ਇਹਨਾਂ ਦੀ ਇਨਕਮ ਹੈ। ਬਹੁਤ ਵਧੀਆ ਪੈਕੇਜ ਹੈ ਐਨੂਅਲ ਅਤੇ ਸ਼ੋਰਟ ਟਾਈਮ ਜਿਹੜਾ ਮੁੰਡਾ ਡਿਵੋਰਸ ਹੈ। ਕੁੜੀ ਵੈਲ ਐਜੂਕੇਟਡ ਹੋਵੇ, ਡਿਵੋਰਸਡ ਅਸੈਪਟੇਬਲ ਹੈ, ਨੋ ਕਾਸਟ ਬਾਰ ਅਤੇ ਆਸਟ੍ਰੇਲੀਆ ਸਟੱਡੀ ਵੀਜ਼ਾ, ਪੀ ਆਰ ਜਾਂ ਸਿਟੀਜ਼ਨ ਹੋਵੇ। marriage bureau ਭਾਈ ਇਹਨਾਂ ਨੂੰ ਕਰਿਓ ਮਾਫ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਇੱਕ ਇੰਡੀਅਨ ਨੰਬਰ ਹੈ ਅਤੇ ਇੱਕ ਬਾਹਰਲਾ ਨੰਬਰ ਹੈ, ਦੋਨਾਂ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ ਲੁਧਿਆਣਾ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ I T plumber and electric electrical electrician diploma ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਭੈ ਭਰਾ ਇੱਕ ਆ, ਸੋਰੀ ਭੈਣ ਨਹੀਂ ਨਹੀਂ ਭਰਾ ਕੋਈ ਨਹੀਂ, ਭੈਣ ਇੱਕ, ਛੇ ਫੁੱਟ ਇੱਕ ਇੰਚ ਜਿਹੜਾ ਕੱਦ ਹੈ, ਕਾਸਟ ਜੱਟ ਸਿੱਖ, ਗੋਤ ਮਲਹੰਸ ਅਤੇ ਡੇਟ ਆਫ ਬਰਥ ਦੋ ਤਿੰਨ ਤਰਾਨਵੇਂ ਦੀ ਜੀ। ਕੰਮ ਦੁਬਈ ਟਰੱਕ ਡਰਾਈਵਰ ਆ ਮੁੰਡਾ, ਹੈਵੀ ਲਾਇਸੈਂਸ ਹੈ ਅਤੇ ਦੋ ਲੱਖ ਰੁਪਈਆ ਮਹੀਨਾ ਜਿਹੜੀ ਤਨਖਾਹ ਹੈ। ਕੁੜੀ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ ਅਤੇ ਕਿਹੜੀ ਕੰਟਰੀ 'ਚ ਹੋਵੇ, ਪਰਿਵਾਰ ਨਾਲ ਗੱਲ ਕਰ ਲਿਓ ਅਤੇ ਕੋਈ ਮੰਗ ਨਹੀਂ। marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਦਸ ਦੋ ਪਚਾਨਵੇਂ, ਕੰਮ ਪੱਚੀ ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ। ਕੁੜੀ ਪੜ੍ਹੀ ਲਿਖੀ, ਘਰੇਲੂ ਕੰਮਕਾਜ ਵਾਲੀ ਹੋਵੇ ਅਤੇ ਸਿਆਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B Tech mechanical, post graduate diploma in business ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਪੱਚੀ ਦੋ ਤਰਾਨਵੇਂ ਦਾ ਜੀ। ਕੰਮ Canada P R full time employee break. ਬਾਕੀ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਲਿਓ। ਮੁੰਡਾ ਪੀ ਆਰ ਹੈ ਅਤੇ ਬਾਕੀ ਫੁੱਲ ਟਾਈਮ EMPLOYEE ਜਿਹੜਾ ਲਿਖਿਆ ਹੋਇਆ ਇਹਨਾਂ ਨੇ। ਅਤੇ ਕੁੜੀ ਬਾਹਰ ਹੋਵੇ ਜਾਂ ਬਾਹਰ ਜਾਣਾ ਚਾਹੁੰਦੀ ਹੋਵੇ, ਪੰਜ ਫੁੱਟ ਪੰਜ ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ ਅਤੇ ਡਿਪਲੋਮਾ I T ਕੀਤਾ ਹੋਇਆ ਮੁੰਡੇ ਦਾ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦੀ ਹੈ ਜੀ। ਕੰਮ ਕੈਨੇਡਾ ਪੀ ਆਰ ਹੈ, ਮੁੰਡਾ ਟਰੱਕ ਡਰਾਈਵਰ ਹੈ। ਕੁੜੀ ਪੰਜ ਸੱਤ, ਪੰਜ ਫੁੱਟ ਸੱਤ ਇੰਚ ਜਾਂ ਇਸ ਤੋਂ ਜਿਹੜਾ ਕੱਦ ਪਲੱਸ ਹੋਵੇ ਅਤੇ ਛੇ ਫੁੱਟ ਦੋ ਇੰਚ ਆ ਮੁੰਡੇ ਦਾ ਕੱਦ, ਮਤਲਬ ਲੰਬੀ ਕੁੜੀ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਡੀ ਐਸ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਹੈ, ਯੂਕੇ ਸੈਟਲਡ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਨੌ inch, caste Ravidassia Sikh, date of birth ਬਾਈ ਗਿਆਰਾਂ ਤਰਾਨਵੇਂ ਦੀ ਹੈ ਜੀ। ਕੰਮ ਬੀ ਡੀ ਐਸ ਡਾਕਟਰ ਹੈ ਜੀ ਮੁੰਡਾ ਅਤੇ father Sahib R M P. B D S ਦਾ ਤਾਂ ਪਤਾ, ਆਰ ਐਮ ਪੀ ਕੀ ਹੈ, ਕਿਹੜਾ ਡਾਕਟਰ ਹੁੰਦਾ ਹੈ, ਮੈਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਵੈਸ਼ਨੂੰ ਪਰਿਵਾਰ, ਕੁੜੀ ਬੀ ਡੀ ਐਸ ਜਾਂ ਬੀ ਐਚ ਐਮ ਐਸ, ਇਹ ਵੀ ਜ਼ਰੂਰ ਦੱਸਿਓ। ਆਰ ਐਮ ਪੀ ਅਤੇ ਬੀ ਐਚ ਐਮ ਐਸ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਔਰ ਦੂਸਰੀ ਗੱਲ, ਕਮੈਂਟਾਂ ਦੇ ਵਿੱਚ ਕਿੱਥੋਂ ਵੀਡੀਓ ਦੇਖ ਰਹੇ ਹੋ ਇਹ ਮੈਨੂੰ ਜ਼ਰੂਰ ਦੱਸਿਓ, ਕਿਸ ਏਰੀਏ ਤੱਕ ਮੇਰੀ ਵੀਡੀਓ ਪਹੁੰਚਦੀ ਹੈ, ਮੈਨੂੰ ਵੀ ਪਤਾ ਲੱਗੇ। ਅਤੇ ਕੁੜੀ ਬੀ ਡੀ ਐਸ ਜਾਂ ਬੀ ਐਚ ਐਮ ਐਸ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਸੇਮ ਕਾਸਟ ਅਤੇ ਐਮ ਬੀ ਮਾਫ, marriage bureau ਵਾਲੇ ਮਾਫ ਕਰੋ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ diploma mechanical engineering with technician course ਦੇ ਨਾਲ ਕੀਤੀ ਹੋਈ ਹੈ। ਭੈਣ ਦੋ, ਭੈਣਾਂ ਦੋ ਨੇ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਸੱਤ inch, caste Ravidassia, date of birth ਦੋ ਇੱਕ ਚੁਰਾਨਵੇਂ ਦੀ ਹੈ ਜੀ। ਜੋਬ ਮਕੈਨੀਕਲ ਇੰਜੀਨੀਅਰਿੰਗ ਜਲੰਧਰ, ਪੱਚੀ ਹਜ਼ਾਰ ਪਲੱਸ ਜਿਹੜੀ ਇਹਨਾਂ ਦੀ ਸੈਲਰੀ ਹੈ ਅਤੇ ਪਰ ਮੰਥ ਦੀ। ਅਤੇ ਫਾਦਰ ਸਾਹਿਬ ਆਰਮੀ ਦੇ ਵਿੱਚ ਅਤੇ ਪੁਲਿਸ ਦੇ ਵਿੱਚੋਂ ਰਿਟਾਇਰਡ ਨੇ। ਜਿਹੜਾ ਕੁੜੀ ਇਹਨਾਂ ਨੂੰ ਸਮਾਰਟ ਐਂਡ ਹਾਊਸ ਵਰਕਿੰਗ ਹੋਵੇ ਅਤੇ ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਕੋਈ ਨਹੀਂ, ਭਰਾ ਇੱਕ ਮੈਰਿਡ, ਕੈਨੇਡਾ ਪੀ ਆਰ ਹੈ, ਕੱਦ ਪੰਜ ਫੁੱਟ ਚਾਰ ਇੰਚ ਹੈ ਜੀ ਕੁੜੀ ਦਾ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਦਸ ਦੋ ਨੱਬੇ ਦਾ, ਸਲੂਨ ਅਤੇ ਬੁਟੀਕ ਦਾ ਕੋਰਸ ਕੀਤਾ ਹੈ। ਕੁੜੀ ਲੱਤ ਤੋਂ ਹੈਂਡੀਕੈਪਟ ਹੈ, ਮਾਂ ਬਾਪ ਦਾ ਕੈਨੇਡਾ ਦਾ ਵੀਜ਼ਾ ਆਇਆ ਹੈ ਅਤੇ ਮੁੰਡਾ ਮੁੰਡੇ ਨੂੰ ਜਿਹੜਾ ਚਾਰ ਤੋਂ ਪੰਜ ਕਿੱਲੇ ਜ਼ਮੀਨ ਹੋਵੇ, ਮੁੰਡਾ ਸਹੀ ਹੈ ਜੇਕਰ, ਅਤੇ ਜੇ ਮੁੰਡੇ ਦੇ ਵਿੱਚ ਥੋੜ੍ਹੀ ਬਹੁਤ ਪ੍ਰੋਬਲਮ ਹੈ ਤਾਂ ਅੱਠ ਤੋਂ ਦਸ ਕਿੱਲੇ ਜਿਹੜੀ ਜ਼ਮੀਨ ਹੋਵੇ ਮੁੰਡੇ ਨੂੰ। ਮੁੰਡਾ ਸੋਹਣਾ ਅਤੇ ਨਸ਼ਾ ਰਹਿਤ ਹੋਵੇ। ਬਰਨਾਲਾ ਜਗਰਾਉਂ ਨੂੰ ਜਿਹੜੀ ਪਹਿਲ ਹੈ। ਐਮ ਬੀ ਮਾਫ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਯੂਰਪੀਅਨ ਕੰਟਰੀ ਤੋਂ ਹੈ। ਨਾਮ ਸਿੰਘ, ਪਤਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਕੰਗ, ਡੇਟ ਆਫ ਬਰਥ ਸਤਾਰਾਂ ਬਾਰਾਂ ਛਿਆਸੀ ਦੀ ਹੈ ਜੀ। ਕੰਮ ਯੂਰਪ ਵਿੱਚ ਟਰਾਲਾ ਡਰਾਈਵਰ ਹੈ ਮੁੰਡਾ ਅਤੇ ਤਲਾਕਸ਼ੁਦਾ, ਬੱਚਾ ਕੋਈ ਨਹੀਂ, ਘਰੇਲੂ ਕੁੜੀ ਹੋਵੇ, ਮੰਗ ਕੋਈ ਨਹੀਂ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਪਤਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਰਾਮਗੜੀਆ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਇੱਕ ਚਾਰ ਅਠਾਸੀ ਦੀ ਹੈ ਜੀ। ਕੰਮ ਜਿਹੜਾ ਵਰਕਿੰਗ ਐਸ ਨਰਸਿੰਗ ਆਫੀਸਰ ਹੈ ਪੰਚਕੂਲਾ ਹੋਸਪਿਟਲ ਇੰਡੀਆ ਦੇ ਵਿੱਚ ਅਤੇ ਮੁੰਡਾ ਆਸਟ੍ਰੇਲੀਆ ਜਾਂ ਹੋਰ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਪਹਿਲੇ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਦੂਸਰੇ ਨੰਬਰ 'ਤੇ ਓਨਲੀ WhatsApp ਜਿਹੜਾ ਮੈਸੇਜ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਾਸਟਰ ਇਨ ਫਾਰਮੇਸੀ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਤੇਈ ਛੇ ਪਚਾਨਵੇਂ ਦਾ ਜੀ। ਕੰਮ ਫਾਰਮੇਸੀ ਵਰਕ ਇਨ ਕੈਨੇਡਾ ਅਤੇ ਛੇ ਕਿੱਲੇ ਜਿਹੜੀ ਜ਼ਮੀਨ ਹੈ। ਕੁੜੀ ਨਰਸਿੰਗ, ਫਾਰਮੇਸੀ ਜਾਂ ਬੀ ਡੀ ਐਸ ਮਤਲਬ ਜਿਹੜੀ ਪੜ੍ਹਾਈ ਕੀਤੀ ਹੋਵੇ ਅਤੇ ਚੌਵੀ ਤੋਂ ਉਨੱਤੀ ਸਾਲ ਦੀ ਜਿਹੜੀ ਕੁੜੀ ਦੀ ਉਮਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੈਨੇਡਾ, ਕੱਦ ਛੇ ਫੁੱਟ ਇੱਕ ਇੰਚ ਹੈ ਜੀ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਸਤਾਈ ਛੇ ਬਾਨਵੇਂ ਦਾ। ਕੰਮ ਬਾਰਾਂ ਕਿੱਲੇ ਜ਼ਮੀਨ ਹੈ ਜੀ ਦੋਨੇ ਭਰਾਵਾਂ ਨੂੰ, ਖੇਤੀਬਾੜੀ ਅਤੇ ਡੇਅਰੀ ਫਾਰਮ ਜੁਆਇੰਟ ਜਿਹੜੀ ਫੈਮਿਲੀ ਹੈ। ਅਤੇ ਕੁੜੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਪਲੱਸ ਹੋਵੇ, ਘਰੇਲੂ, ਪਲੱਸ ਟੂ ਪਾਸ ਜਾਂ ਮੋਗਾ, ਮਤਲਬ ਕੁੜੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਪਲੱਸ ਹੋਵੇ, ਘਰੇਲੂ ਹੋਵੇ, ਪਲੱਸ ਟੂ ਘੱਟੋ ਘੱਟ ਕਰੀ ਹੋਵੇ। ਮੋਗਾ, ਜਗਰਾਉਂ, ਕੋਟਕਪੂਰਾ, ਫਰੀਦਕੋਟ ਨੂੰ ਜਿਹੜਾ ਇਹ ਜ਼ਿਲ੍ਹਿਆਂ ਨੂੰ ਪਹਿਲ ਹੈ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੁਵੈਤ ਤੋਂ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਉੱਨੀ ਸੌ ਇਕਾਨਵੇਂ ਦਾ ਜੀ। ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਜਿਹੜੀ ਤਨਖਾਹ ਮੁੰਡੇ ਦੀ, ਅੱਠ ਸਾਲ ਤੋਂ ਮੁੰਡਾ ਕੁਵੈਤ ਹੈ ਅਤੇ ਚਾਰ ਕਿੱਲੇ ਜ਼ਮੀਨ ਮੋਗੇ ਦੇ ਨਾਲ। ਕੁੜੀ ਸੌ ਕਿਲੋਮੀਟਰ ਏਰੀਏ ਦੇ ਵਿੱਚੋਂ ਹੋਵੇ, ਮਤਲਬ ਮੋਗੇ ਤੋਂ, ਅਤੇ ਘਰ ਸੰਭਾਲਣ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਐਮ ਬੀ ਬੀ ਐਸ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜੀਆ, ਗੋਤ ਸਿੱਖ, ਰਾਮਗੜੀਆ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਪੱਚੀ ਦਸ ਪਚਾਨਵੇਂ ਦਾ ਜੀ ਅਤੇ ਗੌਰਮੈਂਟ ਮੈਡੀਕਲ ਆਫੀਸਰ ਹੈ ਜੀ ਮੁੰਡਾ, ਚਾਰ ਕਿੱਲੇ ਜ਼ਮੀਨ ਹੈ ਅਤੇ ਕੁੜੀ ਦੀ B D S, M B B S, government T ਮਤਲਬ ਕੁੜੀ ਦੀ ਬੀ ਡੀ ਐਸ ਪੜ੍ਹਾਈ ਕੀਤੀ ਹੋਵੇ ਜਾਂ ਐਮ ਬੀ ਬੀ ਐਸ ਜਾਂ ਗੌਰਮੈਂਟ ਟੀਚਰ ਹੋਵੇ, ਓਨਲੀ ਸਾਇੰਸ ਸਬਜੈਕਟ ਦੇ ਵਿੱਚ, ਪੀ ਸੀ ਐਮ। ਇੱਕ ਇਹ ਵੀ ਕਮੈਂਟ 'ਚ ਜ਼ਰੂਰ ਦੱਸਿਓ, ਓਨਲੀ ਸਾਇੰਸ ਸਬਜੈਕਟ ਦੇ ਵਿੱਚ ਕੁੜੀ ਹੋਵੇ ਅਤੇ ਪੀ ਸੀ ਐਮ ਲਿਖਵਾਇਆ ਇਹਨਾਂ ਨੇ, ਇਹ ਕੀ ਫੁੱਲ ਫਾਰਮ ਹੁੰਦੀ ਹੈ, ਜ਼ਰੂਰ ਕਮੈਂਟ ਕਰਿਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜ਼ਰੂਰ ਕਰਿਓ ਜੀ। ਕਮੈਂਟ ਜ਼ਰੂਰ ਕਰਿਓ ਜੀ ਕਿੱਥੋਂ ਕਿੱਥੋਂ ਦੇਖ ਰਹੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਕਿਉਂਕਿ ਅਠਾਰਾਂ ਉੱਨੀ ਮਿੰਟ ਹੋ ਗਏ ਆਪਾਂ ਨੂੰ ਵੀਡੀਓ ਦੇ ਵਿੱਚ ਜੁੜਿਆਂ ਨੂੰ। ਇਹਦਾ ਮਤਲਬ ਤੁਸੀਂ ਜਿਹੜੇ ਮੈਨੂੰ ਦੇਖਦੇ ਹੋ ਪੱਕੇ, ਉਹੀ ਇੱਥੋਂ ਤੱਕ ਆਏ ਹੋ, ਜਿਹੜਿਆਂ ਨੇ ਛੱਡ ਕੇ ਜਾਣਾ ਸੀ ਹੁਣ ਤੱਕ ਵੀਡੀਓ ਨੂੰ ਚਲੇ ਗਏ। ਜਿੰਨੇ ਵੀ ਮੇਰੇ ਇਹ ਚੈਨਲ ਨੂੰ ਜਾਂ ਇਸ ਵੀਡੀਓ ਨੂੰ ਇੱਥੋਂ ਤੱਕ ਦੇਖ ਰਹੇ ਨੇ, ਕਮੈਂਟ ਜ਼ਰੂਰ ਕਰਿਓ, ਜੋ ਵੀ ਤੁਹਾਡਾ ਸੁਝਾਅ ਹੈ ਉਹ ਜ਼ਰੂਰ ਕਮੈਂਟ ਦੇ ਵਿੱਚ ਭੇਜਿਓ।
ਪਤਾ ਅੰਮ੍ਰਿਤਸਰ ਤੋਂ ਸਾਹਿਬ ਤੋਂ ਆ ਮੁੰਡਾ ਅਤੇ ਪੜ੍ਹਾਈ ਬੀ ਬੀ ਏ ਕੀਤੀ ਹੋਈ ਹੈ, ਮਾਰਕੀਟਿੰਗ ਚਾਰ ਸਾਲ ਦੀ ਡਿਗਰੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਪੰਜ ਫੁੱਟ ਨੌ ਇੰਚ ਕੱਦ ਹੈ ਅਤੇ ਕਾਸਟ ਜੱਟ ਸਿੱਖ, ਗੋਤ ਚਾਹਲ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਜੀ। ਕੰਮ manager in American based multinational company with smart package, ਵਧੀਆ ਪੈਕੇਜ ਹੈ ਜੀ ਅਤੇ ਸ਼ਹਿਰੀ ਪ੍ਰੋਪਰਟੀ ਹੈ। ਕੁੜੀ ਕੈਨੇਡਾ ਜਾਂ ਅਮਰੀਕਾ ਹੋਵੇ, ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਭਾਟੀਆ, ਗੋਤ ਖੱਤਰੀ ਹੈ ਜੀ ਅਤੇ ਡੇਟ ਆਫ ਬਰਥ ਦੋ ਇੱਕ ਛਿਆਨਵੇਂ ਦਾ ਜੀ। ਮੁੰਡਾ ਮੋਹਾਲੀ ਕੁਆਲ ਕੁਆਲਿਟੀ ਕੰਟਰੋਲ ਇੰਜੀਨੀਅਰ ਹੈ ਅਤੇ ਪੈਂਤੀ ਹਜ਼ਾਰ ਰੁਪਈਆ ਜਿਹੜੀ ਤਨਖਾਹ, ਟਰੈਕਟਰਾਂ ਦੇ ਸਲੈਂਸਰ ਕੰਪਨੀ ਨੂੰ ਸਪਲਾਈ ਹੁੰਦੇ ਆ ਉੱਥੇ ਅਤੇ ਐਲ ਐਨ ਟੀ ਕੰਪਨੀ ਦਾ ਸਮਾਨ ਆਰਡਰ 'ਤੇ ਬਣਦਾ ਹੈ ਅਤੇ ਸਾਂਝੀ ਸਾਢੇ ਚਾਰ ਕਿੱਲੇ ਜ਼ਮੀਨ ਹੈ, ਉਹਦੇ ਵਿੱਚੋਂ ਡੇਢ ਕਿੱਲਾ ਜਿਹੜਾ ਮੁੰਡੇ ਨੂੰ ਆਉਂਦਾ ਅਤੇ ਮੋਹਾਲੀ ਦੇ ਵਿੱਚ ਫਲੈਟ ਹੈ। ਅਤੇ ਕੁੜੀ ਖੱਤਰੀ ਸਿੱਖ, ਸੁੰਦਰ, ਪੜ੍ਹੀ ਲਿਖੀ ਹੋਵੇ, ਪੰਜਾਬ ਜਾਂ ਹਰਿਆਣਾ ਤੋਂ ਹੋਵੇ, ਮੁੰਡਾ ਥੋੜ੍ਹਾ ਜਿਹੜਾ ਹੈਗਾ ਮੰਗਲੀਕ ਹੈ। ਇਹ ਰਿਹਾਇਸ਼ ਅਤੇ ਬਿਜ਼ਨਸ ਜਿਹੜਾ ਇਹਨਾਂ ਦਾ ਮੋਹਾਲੀ ਹੈ ਅਤੇ ਜਿਹੜਾ ਇਹਨਾਂ ਦਾ ਜੱਦੀ ਰਿਹਾਇਸ਼ ਆ ਉਹ ਆਪਾਂ ਕਹਿ ਦਈਏ ਕਿ ਅੰਬਾਲੇ ਕੋਲੇ ਹੈ। ਇਹ ਨੋਟ ਕਰ ਲਿਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਦੋਨੇ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਬਿੰਦਰਾ ਸ ਖੱਤਰੀ, ਬਿੰਦਰਾ ਖੱਤਰੀ ਅਤੇ ਡੇਟ ਆਫ ਬਰਥ ਚੌਦਾਂ ਨੌ ਪਚਾਸੀ ਦੀ ਹੈ ਜੀ। ਕੰਮ ਫਲੈਕਸ ਬੋਰਡ ਦਾ ਕੰਮ ਹੈ ਅਤੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਜਿਹੜੀ ਇਨਕਮ ਹੈ। ਗੁਰਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਦੋ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਗਿਆਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ ਦਾ ਜੀ। ਮੁੰਡੇ ਨੂੰ ਸੱਤ ਤੋਂ ਅੱਠ ਕਿੱਲੇ ਜ਼ਮੀਨ ਹੋਵੇ, ਕੈਨੇਡਾ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਹੈ ਜੀ, ਅਮਰੀਕਾ ਤੋਂ। ਨਾਮ ਸਿੰਘ, ਕੋਟਾ ਰਾਜਸਥਾਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B Tech, M Tech, I I T ਅਤੇ ਮਦਰਾਸ ਇਲੈਕਟ੍ਰਿਕ ਕਮਿਊਨੀਕੇਸ਼ਨ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਕਾਹਲੋਂ, ਡੇਟ ਆਫ ਬਰਥ ਚਾਰ ਤਿੰਨ ਪਚਾਨਵੇਂ, ਕੰਮ U S A software engineer ਹੈ ਮੁੰਡਾ ਅਤੇ ਕੈਲੀਫੋਰਨੀਆ ਯੂ ਐਸ ਏ ਦੇ ਵਿੱਚ ਅਤੇ ਪਲੱਸ ਜਿਹੜੀ ਸ਼ਹਿਰੀ ਪ੍ਰੋਪਰਟੀ ਦੀ ਜ਼ਮੀਨ ਹੈ ਜੀ। ਕੁੜੀ ਨੇ ਆਈ I T ਤੋਂ ਬੀ ਟੈਕ ਕਰੀ ਹੋਵੇ, ਬੈਂਗਲੌਰ ਜਾਂ ਯੂ ਐਸ ਏ ਵਿੱਚ ਜੋਬ ਕਰਨ ਵਾਲੀ ਨੂੰ ਜਿਹੜੀ ਪਹਿਲ ਹੈ। ਹੋਰ ਕੋਈ ਮੰਗ ਨਹੀਂ। marriage bureau ਵਾਲੇ ਮਾਫ ਕਰਿਓ ਭਾਈ, ਫੋਨ ਨਾ ਲਾਇਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ। ਇੱਕ ਖਾਸ ਗੱਲ ਜੀ, ਆਪਾਂ YouTube ਦੇ ਨਾਲ ਨਾਲ ਹੁਣ ਫੇਸਬੁੱਕ ਔਰ ਇੰਸਟਾਗ੍ਰਾਮ 'ਤੇ ਵੀ ਆਪਣਾ ਇਹ ਸੈਟਅਪ ਲੈ ਕੇ ਆ ਰਹੇ ਹਾਂ। ਚੱਲ ਰਿਹਾ, ਬਟ ਉਹ ਓਨਾ ਮੈਂ ਫੋਕਸ ਨਹੀਂ ਸੀ ਕਰਦਾ, ਇਕੱਲਾ YouTube ਦੇ ਉੱਪਰ ਜ਼ਿਆਦਾ ਮੇਰਾ ਫੋਕਸ ਹੁੰਦਾ ਸੀ। ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਉੱਪਰ ਜਿਹੜਾ ਹੈਗਾ ਆਪਾਂ ਇੰਨਾ ਜ਼ਿਆਦਾ ਨਹੀਂ ਸੀ ਗਏ। ਤਾਂ ਹੁਣ ਇੰਸਟਾਗ੍ਰਾਮ ਔਰ ਫੇਸਬੁੱਕ, ਮੈਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਜਾ ਕੇ ਮੇਰੇ ਦੋਨੇ ਚੈਨਲਾਂ ਦੇ ਇੰਸਟਾਗ੍ਰਾਮ ਦਾ ਅਤੇ ਫੇਸਬੁੱਕ ਦਾ ਜਿਹੜਾ ਹੈਗਾ ਲਿੰਕ ਦੇਖ ਸਕਦੇ ਹੋ, ਜਾਂ Sada Viah marriage bureau same ਨਾਮ ਹੈ ਇਹ, ਫੇਸਬੁੱਕ ਦੇ ਉੱਪਰ ਜਾਂ ਇੰਸਟਾਗ੍ਰਾਮ ਦੇ ਉੱਪਰ ਜਾ ਕੇ ਤੁਸੀਂ ਦੇਖ ਸਕਦੇ ਹੋ। ਮੈਂ ਪਹਿਲਾਂ ਇਹਦੀ ਅਨਾਉਂਸਮੈਂਟ ਇਸ ਲਈ ਨਹੀਂ ਕੀਤੀ ਕਿਉਂਕਿ ਚੈਨਲ ਥੋੜ੍ਹੇ ਜਿਹੇ ਪੁਰਾਣੇ ਹੋ ਜਾਣ ਤਾਂ ਵਧੀਆ ਰਹਿੰਦਾ, ਕਿਉਂਕਿ ਕਾਫੀ ਤਿੰਨ ਚਾਰ ਬੰਦੇ ਮੈਂ ਆਪਣੇ ਚੈਨਲ ਦੀ ਕਾਪੀ ਕਰਦੇ ਦੇਖ ਲਏ। ਫਿਰ ਮੈਨੂੰ ਇਹ ਸੀ ਜੇ ਮੈਂ ਇੱਕਦਮ ਹੀ ਅਨਾਉਂਸਮੈਂਟ ਦੇ ਦਿਆਂਗਾ ਤਾਂ ਫਿਰ ਕਾਪੀ ਨਵੇਂ ਨਵੇਂ ਦੋ ਦੋ ਚੈਨਲ ਹੋ ਜਾਣਗੇ, ਸਮਝਣਾ ਔਖਾ ਹੋ ਜਾਂਦਾ ਆਡੀਅੰਸ ਨੂੰ। ਸੋ ਆਸ ਕਰਦਾ ਤੁਹਾਨੂੰ ਮੇਰੇ ਚੈਨਲ ਵਧੀਆ ਲੱਗਦੇ ਹੋਣਗੇ ਅਤੇ ਫੇਸਬੁੱਕ ਔਰ ਇੰਸਟਾਗ੍ਰਾਮ 'ਤੇ ਜਾ ਕੇ ਫੋਲੋ ਕਰੋ। ਜਿਵੇਂ ਮੈਨੂੰ ਇੱਥੇ ਪਿਆਰ ਦਿੱਤਾ, ਉੱਥੇ ਜਾ ਕੇ ਵੀ ਤੁਸੀਂ ਪਲੀਜ਼ ਜਿਹੜਾ ਹੈਗਾ ਇਹਨੂੰ ਫੋਲੋ ਅਤੇ ਆਪਣਾ ਫਰੈਂਡ ਜੋ ਵੀ ਹੁੰਦਾ ਫੇਸਬੁੱਕ ਦਾ ਮੈਨੂੰ ਜ਼ਿਆਦਾ ਨਹੀਂ ਹੈਗਾ ਪਤਾ, ਬਟ ਹੁਣ ਸਾਰੇ ਪਾਸੇ ਆਪਾਂ ਇਹ ਚੀਜ਼ ਦੇ ਉੱਤੇ ਮੈਂ ਨਾਲ ਇੱਕ ਟੀਮ ਜੋ ਜੁਆਇੰਟ ਕੀਤੀ ਹੈ ਅਤੇ ਜਿਹਦੇ ਫੇਸਬੁੱਕ ਔਰ ਇੰਸਟਾਗ੍ਰਾਮ 'ਤੇ ਮੈਨੂੰ ਉਹਦੇ ਨਾਲ ਜਿਹੜਾ ਸਹਾਰਾ ਲੱਗੇਗਾ। ਸੋ ਹੁਣ ਜਿਹੜਾ ਐਡ ਪਵਾਉਣੀ ਹੈ ਜਿਨ੍ਹਾਂ ਨੇ, ਉਹ ਜੋ ਮੈਂ ਹੇਠਾਂ ਪੀਲੀ ਪੱਟੀ ਦੇ ਵਿੱਚ ਦੱਸਦਾ ਹੁੰਦਾ ਵੀ ਮੇਰਾ ਨੰਬਰ ਹੈ WhatsApp ਵਾਲਾ, ਉਹ 'ਤੇ WhatsApp ਕਰ ਸਕਦੇ ਹੋ। ਇਸ ਤੋਂ ਬਾਅਦ ਆਹ ਐਡ ਵੀ ਜਿਹੜੀ ਦੇ ਸੁਣ ਰਹੇ ਹੋ ਇਹ ਵੀ, ਤਾਂ ਇਸ ਤੋਂ ਬਾਅਦ ਜੋ ਵੀ ਐਡ ਹੋਏਗੀ ਉਹ ਫੇਸਬੁੱਕ, ਇੰਸਟਾਗ੍ਰਾਮ, YouTube, YouTube 'ਤੇ ਆਲਰੇਡੀ ਹੈਗੇ ਹੀ ਹੈਗੇ ਆ, ਇਹ ਤਿੰਨੇ ਪਲੇਟਫਾਰਮ ਦੇ ਉੱਪਰ ਤੁਸੀਂ ਜਾ ਕੇ ਦੇਖ ਸਕਦੇ ਹੋ। ਅਤੇ ਜਿਨ੍ਹਾਂ ਨੂੰ ਰਿਸ਼ਤਿਆਂ ਦੀ ਜ਼ਰੂਰਤ ਹੈ, ਉੱਥੋਂ ਤੱਕ ਆਪਣੇ ਯਾਰ ਦੋਸਤ ਰਿਸ਼ਤੇਦਾਰੀ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਤੁਹਾਡੇ ਇਸ ਸ਼ੇਅਰ ਨਾਲ ਜਾਂ ਮੇਰੇ ਇਸ ਵੀਡੀਓ ਨਾਲ ਕਿਸੇ ਦਾ ਘਰ ਵਸ ਸਕੇ। ਸੋ ਆਸ ਕਰਦਾ ਤੁਹਾਨੂੰ ਵੀਡੀਓ ਲੱਗ ਚੰਗੀ ਲੱਗੀ ਹੋਵੇਗੀ। ਧੰਨਵਾਦ।